ਕਿੱਧਰ ਨੂੰ ਚੱਲ ਪਏ? ਇੱਕ ਧੜੇ ਨੂੰ ਬਚਾਉਣ ਦੇ ਲਈ ਜਥੇਦਾਰਾਂ ਦੀ ਕੁਰਬਾਨੀ ਦੇ ਰਹੇ ਨੇ ਸ਼੍ਰੋਮਣੀ ਕਮੇਟੀ ਵਾਲੇ ਕਿ ਅਸੀਂ ਖੂਨ ਖਰਾਬੇ ਨੂੰ ਟਾਲਣ ਵਾਸਤੇ ਇਸ ਤਰ੍ਹਾਂ ਕੀਤਾ। ਅਗਰ ਅਸੀਂ ਇਸ ਨਿਯੁਕਤੀ ਦੇ ਸੇਵਾ ਸੰਭਾਲਣ ਦੀ ਤਰੀਕ ਜਿਹੜੀ 10 ਦੀ ਥਾਂ ਤੇ 20 ਕਰ ਲੈਂਦੇ।
ਹੈਲੋ
ਜੀ ਵਾਹਿਗੁਰੂ।
ਜਥੇਦਾਰ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਹਾਂਜੀ ਸਿੰਘ ਸਾਹਿਬ ਜੀ, ਨਿਸ਼ਾਨ ਸਿੰਘ ਬੇਨਤੀ ਕਰਦਾ ਲੋਕਾਂ ਦੀ ਆਵਾਜ਼ ਟੀਵੀ ਚੈਨਲ ਤੋਂ।
ਜੀ ਵੀਰ ਜੀ।
ਸੋ ਸਿੰਘ ਸਾਹਿਬ ਜੀ, ਬੇਨਤੀ ਹੈਗੀ ਹੈ ਕਿ ਜਿਸ ਤਰ੍ਹਾਂ ਸਿੱਖ ਕੌਮ ਦੀ ਬੜੀ ਵਿਗੜੀ ਹੋਈ ਹੈ ਦਸ਼ਾ ਇਸ ਟਾਈਮ, ਜੇ ਗੱਲ ਕਰੀਏ 2 ਦਸੰਬਰ ਦੀ ਤਾਂ ਜੋ ਅਕਾਲ ਤਖਤ ਸਾਹਿਬ ਤੋਂ ਇੱਕ ਵੱਡਾ ਫੈਸਲਾ ਆਇਆ ਸੀਗਾ ਜਥੇਦਾਰ ਸਾਹਿਬ ਵੱਲੋਂ
ਜੀ ਜੀ ਜੀ,
ਉਸ ਦੇ ਵਿੱਚ ਇੱਕ ਬੜਾ ਕੌਮ ਦੇ ਵਿੱਚ ਦੁਬਿਧਾ ਵੀ ਬਣ ਗਈ, ਖਲਾਰਾ ਵੀ ਪੈ ਗਿਆ। ਸ਼੍ਰੋਮਣੀ akali dal ਦੀ ਗੱਲ ਕਰੀਏ ਤਾਂ ਉਹਦੇ ਵਿੱਚ ਬਾਗੀ ਹੋ ਗਿਆ, ਕੋਈ ਦਾਗੀ ਹੋ ਗਏ। ਜੇ sgpc ਦੀ ਗੱਲ ਕਰੀਏ ਤਾਂ sgpc ਦੇ ਪ੍ਰਧਾਨ ਵੀ ਆਪਣਾ ਅਸਤੀਫਾ ਦੇ ਦਿੰਦੇ ਹੈਗੇ ਨੇ। ਹੁਣ ਜਿਹੜਾ ਇਹ ਮਸਲਾ ਜਿਹੜਾ ਲੰਬਾ ਹੋ ਗਿਆ, ਤੇ ਸਿੰਘ ਸਾਹਿਬ ਜੀ ਗੱਲ ਇੱਥੇ ਮੈਂ ਸ਼ੁਰੂ ਕਰਨ ਲੱਗਿਆ ਫਸਟ ਤੋਂ ਕਿ ਜਿਹੜੀ ਤਾਜਪੋਸ਼ੀ ਹੋਣੀ ਸੀਗੀ giani kuldeep singh ਗੜਗੱਜ ਹੋਰਾਂ ਦੀ, ਉਹ ਤਾਜਪੋਸ਼ੀ ਜਿਹੜੀ ਹੋਣੀ ਚਾਹੀਦੀ ਸੀ ਸੰਗਤ ਦੇ ਵਿੱਚ, ਉਹ ਰਾਤ ਨੂੰ ਕੀਤੀ ਗਈ ਤਕਰੀਬਨ 2:30 ਵਜੇ ਦੇ ਕਰੀਬ ਇਹ ਹੈ ਅਸਲ ਕਾਰਨ ਕੀ ਹੈ, ਕਿਉਂ ਬੀਤਿਆ ਇਸ ਤਰ੍ਹਾਂ?
ਜੀ। ਪਹਿਲਾਂ ਤੇ ਇਹ ਬੇਨਤੀ ਹੈ ਕਿ ਤਾਜਪੋਸ਼ੀ ਨਹੀਂ ਹੈ ਸੇਵਾ ਸੰਭਾਲਣ ਦੀ ਮਰਜ਼ਾਦਾ ਹੈ
ਜੀ, ਜੀ।
ਦੂਜਾ ਰਿਹਾ ਕਿ ਤੁਸੀਂ ਕਹਿ ਕੇ ਇੰਨੇ ਇਸ ਤਰ੍ਹਾਂ ਕਿਉਂ ਕੀਤਾ ਗਿਆ, ਉਹ
ਜੀ
ਜੋ ਉਹ ਤਰਕ ਦੇ ਰਹੇ ਨੇ ਸ਼੍ਰੋਮਣੀ ਕਮੇਟੀ ਵਾਲੇ ਕਿ ਅਸੀਂ ਖੂਨ ਖਰਾਬੇ ਨੂੰ ਟਾਲਣ ਵਾਸਤੇ ਇਸ ਤਰ੍ਹਾਂ ਕੀਤਾ
ਜੀ ਜੀ।
ਜਿਹੜੇ ਸਿੰਘ ਪੰਥਕ ਚਿੰਤਕ ਨੇ, ਜਿਨ੍ਹਾਂ ਨੇ ਪੰਥ ਦੀਆਂ ਸੰਸਥਾਵਾਂ ਦੀ ਖੈਰ ਖਵਾਹ ਨੇ ਉਹ ਇਸ ਗੱਲ ਨੂੰ ਲਈ ਆਪਣੇ ਤੇ ਬਹੁਤ ਮਤਭੇਦ ਰੱਖਦੇ ਨੇ ਕਿ ਇਹ ਤਾਂ ਇਹ ਕਰਨ ਨਾਲ ਮਸਲਾ ਹੱਲ ਨਹੀਂ ਹੋਇਆ, ਉਲਝ ਗਿਆ
ਜੀ, ਜੀ ਜੀ।
ਹਾਂਜੀ, ਜਿਹੜੀਆਂ ਚਾਰ ਕੋਈ ਵੀ ਵਿਰੋਧ ਵਿੱਚ ਖੜੀਆਂ ਸਨ, ਅਗਰ ਅਸੀਂ ਇਸ ਨਿਯੁਕਤੀ ਦੇ ਸੇਵਾ ਸੰਭਾਲਣ ਦੀ ਤਰੀਕ ਜਿਹੜੀ 10 ਦੀ ਥਾਂ ਤੇ 20 ਕਰ ਲੈਂਦੇ, ਉਹਨਾਂ ਦਿਨਾਂ ਵਿੱਚ ਉਹਨਾਂ ਸਾਰੀਆਂ ਸੰਸਥਾਵਾਂ ਨੂੰ ਮਿਲ ਕੇ ਬੁਲਾ ਕੇ ਉਹਨਾਂ ਨਾਲ ਬੈਠ ਕੇ ਉਹਨਾਂ ਦੇ ਮਤਭੇਦ ਦੂਰ ਕਰਕੇ ਉਹਨਾਂ ਦੀ ਸੰਮਤੀ ਨਾਲ ਲੈਂਦੇ ਤੇ ਅਸੀਂ ਦੂਰ ਤੇ ਉਹਨਾਂ ਨੂੰ ਸੇਵਾ ਸੰਭਾਲਦੇ ਤੇ ਕੌਮ ਦੀ ਇੱਜ਼ਤ ਪੱਤ ਰਹਿ ਜਾਂਦੀ ਪਰ ਹੁਣ ਜੋ ਕੁਝ ਹੋਇਆ ਇਹਦੇ ਨਾਲ ਸਾਰੀ ਕੌਮ ਜਿਹੜੀ ਉਹ ਸ਼ਰਮਿੰਦਗੀ ਮਹਿਸੂਸ ਕਰ ਰਹੀ ਹੈ
ਹਾਂਜੀ, ਹਾਂਜੀ, ਜੀ। ਜੀ।
ਕਿ ਅੱਜ ਤੱਕ ਜਿੰਨਾ ਵੀ ਪਹਿਲਾਂ ਜਥੇਦਾਰ ਨਿਯੁਕਤ ਹੁੰਦੇ ਕਰਦੀ ਤੇ ਸ਼੍ਰੋਮਣੀ ਕਮੇਟੀ ਕਰਦੀ ਹੈ ਪਰ ਉਹਦੀ ਜਦੋਂ ਸੇਵਾ ਸੰਭਾਲੀ ਜਾਏ ਉਦੋਂ ਸੰਮਤੀ ਤੌਰ ਤੇ ਜਥੇਬੰਦੀਆਂ ਆਉਂਦੀਆਂ ਨੇ ਉਹ ਆ ਕੇ ਮਾਨ ਸਨਮਾਨ ਦਿੰਦੀਆਂ ਨੇ।
ਜੀ, ਜੀ,
ਦਰਬਾਰ ਸਾਹਿਬ ਦੇ ਮੁੱਖ ਗ੍ਰੰਥੀ ਸਾਹਿਬ ਜੀ ਦਿੰਦੇ ਨੇ, ਬਾਕੀ ਤਖਤਾਂ ਦੇ ਜਿਹੜੇ ਆ ਕੇ ਸਿਰਪੋ ਲੈ ਕੇ ਆਉਂਦੇ ਨੇ। ਇਸ ਵਾਰ ਉੱਥੇ ਕੋਈ ਵੀ ਇੱਕ ਵੀ ਸੰਸਥਾ ਜਿਹੜੀ ਹੈ ਉੱਥੇ ਹਾਜ਼ਰ ਨਹੀਂ ਹੈ।
ਜੀ। ਹਾਂ, ਦੱਸਦੇ ਵੀ ਹੈੱਡ ਗ੍ਰੰਥੀ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਵੀ ਹਾਜ਼ਰ ਨਹੀਂ ਹੈਗੇ, ਨਾ ਅਕਾਲ ਤਖਤ ਸਾਹਿਬ ਦੇ ਹੈੱਡ ਗ੍ਰੰਥੀ ਹਾਜ਼ਰ ਹੈਗੇ
ਇਸ ਕਰਕੇ ਕੁਝ ਇੱਕ ਨਹੀਂ, ਕੋਈ ਵੀ ਹਾਜ਼ਰ ਨਹੀਂ ਹੈ।
ਜੀ।
ਉਹ ਜੋ ਜਿਸ ਤਰ੍ਹਾਂ ਤੋਂ ਕੀਤਾ ਕਿ ਕੋਈ ਮਾਨ ਮਰਜ਼ਾਦਾ ਦੀ ਕੋਈ ਵੀ ਜਿਹੜੀ ਉਹਨਾਂ ਨੇ ਨਿਭਾਈ ਹੈ, ਇਹਨੂੰ ਲੈ ਕੇ ਬਹੁਤ ਵੱਡਾ ਇੱਕ ਫਿਕਰ ਹੈ ਔਰ ਸਾਰੀ ਕੌਮ ਜਿਹੜੀ ਹੈ ਉਹ ਇਸ ਗੱਲ ਨੂੰ ਲੈ ਕੇ ਪੰਥ ਦੇ ਵਿੱਚ ਬਹੁਤ ਵੱਡੀ ਇੱਕ ਨਿਰਾਸ਼ਤਾ ਹੈ ਕਿ ਕਿੱਧਰ ਨੂੰ ਚੱਲ ਪਏ। ਇੱਕ ਧੜੇ ਨੂੰ ਬਚਾਉਣ ਦੇ ਲਈ ਜਥੇਦਾਰਾਂ ਦੀ ਕੁਰਬਾਨੀ, ਕੀ ਕਸੂਰ ਸੀ ਰਘਬੀਰ ਸਿੰਘ ਭਾਈ ਸਾਹਿਬ ਜੀ ਦਾ, ਕਿ ਸੁਲਤਾਨ ਸਿੰਘ ਭਾਈ ਸਾਹਿਬ ਜੀ ਦਾ, ਕਿ ਜਿਨ੍ਹਾਂ ਨੂੰ ਇਸ ਤਰ੍ਹਾਂ ਅਚਨਚੇਤ ਉਹਨਾਂ ਨੂੰ ਪਦਵੀਆਂ ਤੋਂ ਪਾਸੇ ਦਿੱਤਾ ਗਿਆ।
ਜੀ। ਜੀ। ਜੀ।
ਇਹ ਬਿਲਕੁਲ ਜਿਹੜਾ ਹੈ ਗੈਰ ਜ਼ਿੰਮੇਵਾਰਾਨਾ ਜਿਹੜਾ ਇਹਨਾਂ ਦਾ ਕਦਮ ਹੈ, ਇਹਦੇ ਨਾਲ ਕੌਮ ਬਹੁਤ ਧੱਕਾ ਲੱਗੇ ਔਰ ਇਹ ਇਸ ਤਰ੍ਹਾਂ ਬਿਲਕੁਲ ਨਹੀਂ ਸੀ ਕਰਨਾ ਚਾਹੀਦਾ।
ਜੀ।
ਔਰ ਇਸ ਘਟਨਾਕ੍ਰਮ ਨੇ ਕੱਲ੍ਹ ਬਹੁਤ ਕੌਮੀ ਸਾਡੀ ਵਿੱਚ ਬਹੁਤ ਵੱਡੀ ਦੇਸ਼ ਵਿਦੇਸ਼ ਦੇ ਸਿੱਖਾਂ 'ਚ ਕਈ ਤਰ੍ਹਾਂ ਦੇ ਖਦਸ਼ੇ ਪੈਦਾ ਕੀਤੇ ਔਰ ਕੌਮ ਨੂੰ ਨਿਰਾਸ਼ਤਾ ਵਾਲੇ ਪਾਸੇ ਨੂੰ ਧੱਕਿਆ।
ਜੀ। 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 ਸੋ ਸਿੰਘ ਸਾਹਿਬ ਜੀ, ਸਵਾਲ ਇਹ ਹੈਗਾ ਵੀ ਜਿਸ ਤਰ੍ਹਾਂ 2 ਦਸੰਬਰ ਦਾ ਫੈਸਲਾ ਸੀਗਾ ਆਪਣੇ ਅਕਾਲ ਤਖਤ ਸਾਹਿਬ ਤੋਂ, ਜੇ ਆਪਾਂ ਗੱਲ ਕਰੀਏ giani kuldeep singh ਗੜਗੱਜ ਜਥੇਦਾਰ ਸਾਹਿਬ ਜਿਹੜੇ ਨਵੇਂ ਬਣੇ ਹੈਗੇ ਨੇ, ਇਹ ਗੱਲ ਇਹ ਕਹਿੰਦੇ ਨੇ ਵੀ ਜਿਹੜਾ 2 ਦਸੰਬਰ ਦਾ ਫੈਸਲਾ ਸੀਗਾ ਉਹ ਇੰਨ ਬਿਨ ਰਹੇਗਾ, ਉਹਦੇ ਤੇ ਕੋਈ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ।
ਜੀ।
ਫਿਰ ਜਥੇਦਾਰਾਂ ਨੂੰ ਉਤਾਰਿਆ ਕਿਉਂ ਗਿਆ ਜਦੋਂ ਇੰਨ ਬਿਨ ਨਹੀਂ ਕੀਤਾ ਜਾਣਾ ਤਾਂ?
ਤੁਸੀਂ ਉਹਨਾਂ ਦੀ ਸ਼ਬਦਾਵਲੀ ਸੁਣੋ ਨਾ ਜੀ, ਗੁਰਮਤਿ ਅਨੁਸਾਰ ਫੈਸਲੇ ਵਿੱਚ ਕੋਈ ਰੱਦੋ ਬਦਲ ਨਹੀਂ ਹੋ ਸਕਦੀ।
ਜੀ।
ਪਰ 5 ਮੈਂਬਰੀ ਜਿਹੜੀ ਕਮੇਟੀ ਬਣਾਈ ਗਈ ਸੀ ਭਰਤੀ ਵਾਸਤੇ, ਉਹ ਤੇ ਨਿਗਾਹਸਾਨੀ ਕੀਤੀ ਜਾਏਗੀ।
ਹਾਂਜੀ ਹਾਂਜੀ।
ਕੀ ਉਹ ਫੈਸਲਾ ਗੁਰਮਤਿ ਅਨੁਸਾਰ ਨਹੀਂ ਹੈ?
ਜੀ।
ਸਭ ਤੋਂ ਵੱਡੀ ਗੱਲ ਹੈ ਕਿ ਉਹ ਫੈਸਲਾ ਵੀ ਗੁਰਮਤਿ ਅਨੁਸਾਰ ਹੈ, ਕਿਹੋ ਜਿਹਾ ਕੋਈ ਫੈਸਲਾ ਨਹੀਂ ਕੀਤਾ।
ਜੀ।
ਪੰਥ ਦੀਆਂ ਵੱਡੀਆਂ ਭਾਵਨਾਵਾਂ ਨੂੰ ਅੱਗੇ ਰੱਖ ਕੇ ਸਿੱਖ ਬੁੱਧੀਜੀਵੀਆਂ ਨਾਲ ਬੈਠ ਕੇ ਬਹੁਤ ਜਥੇਦਾਰ ਸਾਹਿਬਾਨ ਨੇ ਸਾਰੇ ਨੇ ਲੰਮੇ ਅਰਸੇ ਤੋਂ ਬਾਅਦ ਇੱਕ ਇਹੋ ਜਿਹਾ ਦਿੱਤਾ ਜਿਸ 'ਚ ਕੌਮ ਦੇ ਅੰਦਰ ਇੱਕ ਸੰਤੁਸ਼ਟੀ ਜਿਹੜੀ ਹੈ ਉਹ ਮਹਿਸੂਸ ਕੀਤੀ ਗਈ। ਉਹ ਧਿਰਾਂ ਜਿਹੜੀਆਂ ਕਿ ਅਕਾਲ ਤਖਤ ਦੀ ਕਾਰਗੁਜ਼ਾਰੀ ਤੋਂ ਜਥੇਦਾਰੀਆਂ ਦੇ ਕੰਮ ਕਾਰ ਕਰਨ ਰੀਤੀਆਂ ਤੋਂ ਬਿਲਕੁਲ ਨਿਰਾਸ਼ ਬੈਠੀਆਂ ਸਨ, ਉਹਨਾਂ ਵੀ ਉਸ ਫੈਸਲੇ ਦਾ ਸਵਾਗਤ ਕੀਤਾ।
ਜੀ। ਜੀ।
ਹਾਂਜੀ, ਇਸ ਮੌਕੇ ਤੇ ਪਹਿਲੀ ਗੱਲ ਹੈ ਕਿ ਫੈਸਲੇ ਦਰੁਸਤ ਹਨ, ਚਲੋ ਉਹਨਾਂ ਫੈਸਲੇ ਬਦਲਣ ਵਾਸਤੇ ਹੀ ਨਵੇਂ ਜਥੇਦਾਰ ਲੱਭੇ ਗਏ ਨੇ। ਹਾਂਜੀ, ਕਿਸੇ ਦਾ ਕਿਸੇ ਦੇ ਭਾਈ ਕੁਲਦੀਪ ਸਿੰਘ ਜੀ ਸਾਰੇ ਦੇ ਸਾਡੇ ਸਤਿਕਾਰਯੋਗ ਨੇ, ਸਾਡੇ ਲਈ ਮਤਭੇਦ ਨਹੀਂ।
ਜੀ। ਜੀ।
ਹਾਂਜੀ, ਸਾਡਾ ਪ੍ਰਬੰਧ ਕਿੱਧਰ ਜਾ ਰਿਹਾ? ਅਸੀਂ ਟਿੱਪਣੀ ਕਰ ਰਹੇ ਆਪਣੇ ਪ੍ਰਬੰਧ ਉੱਤੇ।
ਜੀ। ਜੀ।
ਹਾਂਜੀ, ਸਾਨੂੰ ਨਾ ਤੇ ਜਥੇ ਦੇ ਲਾਉਣ ਦੀ ਦਾ ਪਤਾ, ਨਾ ਜਥੇਦਾਰ ਲਾਉਣ ਦੀ ਮਰਜ਼ਾਦਾ ਦਾ ਪਤਾ, ਨਾ ਉਹਨਾਂ ਦੇ ਅਧਿਕਾਰ ਖੇਤਰ ਦਾ ਸਾਨੂੰ ਪਤਾ। ਕਿੰਨਾ ਹਾਲਾਤਾਂ 'ਚ ਅਸੀਂ ਚਲੇ ਗਏ ਜਾ ਚੁੱਕੇ ਹੋਏ ਹਾਂ।
ਜੀ।
ਸ਼੍ਰੋਮਣੀ ਕਮੇਟੀ ਦੇ ਵਰਤਮਾਨ ਸਮੇਂ ਦੇ ਅਹੁਦੇਦਾਰ ਨੇ, ਜਦੋਂ ਪ੍ਰਧਾਨ ਹੀ ਨਹੀਂ ਹੈਗਾ, ਇਹ ਕਿ ਬਾਕੀ ਦੇ ਸੱਜਣ ਕਰ ਕੀ ਰਹੇ ਨੇ?
ਜੀ। ਜੀ।
ਹਾਂਜੀ, ਦੇਖੋ ਇਹ ਆਪਣੇ ਆਪ ਦੇ ਵਿੱਚ ਬਹੁਤ ਭਿਅੰਕਰ ਸਾਡੇ ਪੀੜਾ ਦਾ ਮਾਹੌਲ ਹੈ। ਪਹਿਲਾਂ jathedar harpreet singh ਜੀ ਨੂੰ ਜਿਵੇਂ ਸੇਵਾ ਤੋਂ ਉਤਾਰਿਆ ਗਿਆ, ਉਹਨੇ ਬਹੁਤ ਵੱਡਾ ਸਦਮਾ ਪਹੁੰਚਾਇਆ ਤੇ ਹੁਣ ਜੱਗੋਂ ਤੇਰਵੀਂ ਕਰ ਦਿੱਤੀ।
ਹਾਂਜੀ।
ਮੰਨ ਲਓ ਇਹਨਾਂ ਦੀ ਦਿਲਦਰਸ਼ੀ ਵਿੱਚ ਉਹਨਾਂ ਤੇ ਦੋਸ਼ ਹੋਣਗੇ, ਜਾਤੀ ਤੌਰ ਤੇ ਲਾਏ ਗਏ ਸਨ, ਪਰ ਰਘਬੀਰ ਸਿੰਘ ਜੀ ਤੇ ਕੀ ਦੋਸ਼ ਸੀ? ਸੁਲਤਾਨ ਕੀ ਦੋਸ਼ ਹੈ ਜਿਨ੍ਹਾਂ ਨੂੰ ਬਿਨਾਂ ਕੋਈ ਚਰਚਾ ਤੋਂ, ਬਿਨਾਂ ਕੋਈ ਸੰਗਤ ਦੇ ਵਿਸ਼ਵਾਸ ਤੋਂ ਉਹਨਾਂ ਨੂੰ ਸੇਵਾ ਤੋਂ ਪਾਸੇ ਕਰ ਦਿੱਤਾ ਗਿਆ।
ਜੀ ਜੀ।
ਇਹ ਬੜੇ ਤੌਖਲੇ ਵੱਡੇ ਹੋ ਰਹੇ ਨੇ ਔਰ ਅਸੀਂ ਮੰਨ ਕੇ ਚੱਲਦੇ ਇੱਕ ਧੜੇ ਲਈ ਕੰਮ ਕੀਤਾ ਜਾ ਰਿਹਾ। ਇਹ 'ਚ ਪੰਥ ਔਰ ਪੰਥ ਦੀ ਮਨਸ਼ਾ ਜਿਹੜੀ ਹੈ ਨਾ, ਉਹਨੂੰ ਬਿਲਕੁਲ ਤਾਕ ਤੇ ਰੱਖ ਦਿੱਤਾ ਗਿਆ।
ਜੀ। ਸੋ ਜਥੇਦਾਰ ਸਾਹਿਬ ਜੀ, ਸਵਾਲ ਇਹ ਵੀ ਉੱਠਦਾ ਹੈ ਵੀ ਜਿਸ ਤਰ੍ਹਾਂ 96 ਕਰੋੜੀ ਬਾਬਾ ਬਲਬੀਰ ਸਿੰਘ ਜਥੇਦਾਰ, ਉਹਨਾਂ ਨੇ ਵੀ ਵਿਰੋਧ ਕੀਤਾ, ਹੋਰ ਵੀ ਸਿੱਖ ਸੰਗਤਾਂ ਨੇ ਬਹੁਤ ਪੂਰਾ ਤਿੱਖਾ ਵਿਰੋਧ ਕੀਤਾ ਸੀਗਾ, ਲੇਕਿਨ ਜੇ ਹੁਣ ਇਹ ਜਿਹੜੀ ਵਿਗੜੀ ਹੈ ਕੌਮ ਦੀ, ਹੁਣ ਇਹ ਸੁਧਰੇਗੀ ਕਿਵੇਂ?
ਦੇਖੋ, ਸੁਧਾਰ ਹੋ ਸਕਦਾ ਹੈ ਜੀ। ਅੱਜ ਕਾਰਜ ਕਰਨੀ ਆਪਣੀ ਗਲਤੀ ਦਾ ਅਹਿਸਾਸ ਕਰੇ, ਕੀਤੇ ਹੋਏ ਗਲਤ ਫੈਸਲੇ ਨੂੰ ਵਾਪਸ ਲਵੇ, ਹਾਂਜੀ, ਤੇ ਮਾਹੌਲ ਸੁਧਰ ਜਾਏਗਾ।
ਜੀ।
ਦੇਖੋ, ਦੂਜੇ ਮਜ਼ੇ ਦੀ ਗੱਲ ਤੁਸੀਂ ਦੇਖੋ ਨਾ, ਜਿਸ ਧੜੇ ਨਾਲ ਸੰਬੰਧਿਤ ਕਾਰਜ ਕਰਨੀ ਹੈ, ਜਿਹਨਾਂ ਨੇ ਫੈਸਲਾ ਕੀਤਾ ਹੈ, ਕਿੰਨੇ ਆਗੂ ਉਸੇ ਧੜੇ ਦੇ ਜਿਹੜੇ ਇਸੇ ਵਿਰੋਧ ਵਿੱਚ ਜਿਹੜਾ ਹੈਗੇ ਨੇ।
ਜੀ। ਜੀ।
ਤੁਸੀਂ ਬਾਬਾ ਬਲਬੀਰ ਸਿੰਘ ਨੂੰ ਪਾਸੇ ਰੱਖ ਲਈਏ, ਨਿਹੰਗ ਜਥੇਬੰਦੀਆਂ ਨੂੰ ਜਾਂ ਹੋਰ ਸੰਸਥਾਵਾਂ ਨੂੰ, ਉਹ ਛੱਡ ਦਿਓ ਤੁਸੀਂ, ਪਰ ਜਿਹੜਾ ਉਸ ਧੜੇ ਵਿੱਚ, ਜਿਸ ਧੜੇ ਦੇ ਨਾਲ ਜੁੜੇ ਹੋਏ ਮੈਂਬਰ ਸ਼੍ਰੋਮਣੀ ਕਮੇਟੀ ਦੇ ਜਾਂ ਕਾਰਜ ਕਰਨੀ ਦੇ ਨੇ, ਕਿੰਨੇ ਆਪਦੇ ਕਿੱਡੇ ਕਿੱਡੇ ਵੱਡੇ ਕੱਦਦਾਨ ਆਗੂ ਜਿਹੜੇ ਆ ਉਸ ਧੜਾ ਧੜ ਛੱਡੀ ਜਾ ਰਹੇ ਨੇ।
ਜੀ। ਹਾਂਜੀ।
ਅੱਜ ਤੱਕ ਵੀ ਜਾਰੀ ਹੈ, ਕੋਈ ਤੇ 5 ਦੀ ਆ ਰਹੀ ਹੈ, ਕੋਈ 10 ਦੀ ਆ ਰਹੀ, ਕੋਈ 25 ਦੀ ਆ ਰਹੀ, ਪੂਰਾ ਪੂਰਾ ਸਰਕਲ ਜਿਹੜਾ ਖਤਮ ਹੋ ਰਿਹਾ।
ਜੀ।
ਇਹ ਤੇ ਮਤਲਬ ਉਹਨਾਂ ਨੂੰ ਕੀਤਾ ਗਲਤ ਹੈ, ਪਰ ਉਸ ਹਾਲ ਇਹਦਾ ਇੱਕੋ ਹੀ ਹੈ ਕਿ ਉਹ ਆਪਣਾ ਕੀਤੇ ਫੈਸਲੇ ਨੂੰ ਜਿਹੜਾ ਹੈ ਪੰਥ ਦੇ ਹਿੱਤ ਵਿੱਚ ਵਾਪਸ ਲਵੇ ਤੇ ਜਿਹੜਾ ਮਾਫ਼ੀ ਮੰਗੇ ਪੰਥ ਕੋਲੋਂ ਕਿ ਸਾਹੀ ਉਸ ਗਲਤ ਫੈਸਲਾ ਲੈ ਬੈਠੇ ਹਾਂ। ਭਾਈ ਰਘਬੀਰ ਸਿੰਘ ਜੀ ਦੂਜੇ ਜਥੇਦਾਰ ਸਾਹਿਬ ਦੇ ਸੇਵਾ ਤੇ ਨੇ, ਉਹ ਸੇਵਾ ਆਪਣੀ ਬਾਖੂਬੀ ਨਿਭਾਉਣ ਤੇ ਪੰਥ ਦੇ ਅੱਗੇ ਕਾਰਵਾਈ ਕਰਨ।
ਜੀ। ਸੋ ਸਿੰਘ ਸਾਹਿਬ ਜੀ, ਸਵਾਲ ਹੈਗਾ ਵੀ ਜਿਸ ਤਰ੍ਹਾਂ ਸ਼੍ਰੋਮਣੀ akali dal ਦੇ ਜਿਹੜੇ ਮੇਨ ਲੀਡਰ ਹੈਗੇ ਨੇ ਬਿਕਰਮ ਸਿੰਘ ਜੀ ਮਜੀਠੀਆ, ਉਹਨਾਂ ਨੇ ਵੀ ਇੱਕ ਆਪਣਾ ਬਿਆਨ ਦਿੱਤਾ ਸੀ ਵੀ ਜਿਹੜੇ ਜਥੇਦਾਰ ਨੂੰ ਹਟਾਉਣ ਦਾ ਫੈਸਲਾ ਲਿਆ ਗਿਆ, ਸਿੱਖ ਸੰਗਤਾਂ ਨੂੰ ਬਹੁਤ ਠੇਸ ਪਹੁੰਚੀ ਹੈ।
ਜੀ
ਕਹਿੰਦੇ ਵੀ ਮੈਂ ਵੀ ਇਸ ਦੇ ਨਾਲ ਸਹਿਮਤ ਨਹੀਂ ਹੈਗਾ।
ਹਾਂਜੀ
ਇਸ ਦੇ 'ਚ ਤੁਹਾਨੂੰ ਕਿੰਨੀ ਸੱਚਾਈ ਲੱਗਦੀ ਹੈ?
ਜੀ। ਦੇਖੋ, ਕੋਈ ਮੇਰੇ ਵਿੱਚ ਅਸੀਂ ਕਿਸੇ ਤੇ ਟਿੱਪਣੀ ਨਹੀਂ ਕਰ ਸਕਦੇ।
ਜੀ।
ਮੰਨ ਲਓ ਜੇ ਉਹਨਾਂ ਨੇ ਮਹਿਸੂਸ ਕੀਤਾ ਜਾਂ ਉਹਨਾਂ ਨਾਲ ਚਾਰ ਬੰਦੇ ਹੋਰ ਬੈਠੇ ਨੇ, ਉਹਨਾਂ ਨੇ ਮਹਿਸੂਸ ਕੀਤਾ, ਹੋਰ ਉਸੇ ਧੜੇ ਦੇ ਵਿੱਚੋਂ ਤਾਂ ਹੁਣ ਤੱਕ 100 ਤੋਂ ਵੱਧ ਜਿਹੜੇ ਅਸਤੀਫੇ ਆ ਚੁੱਕੇ ਹੋਏ ਨੇ, ਇਹਦਾ ਮਤਲਬ ਕਿਤੇ ਨਾ ਕਿਤੇ ਗਲਤ ਹੈ ਨਾ।
ਹਾਂਜੀ। ਜੀ।
ਬਤੌਰ ਸਿੱਖ ਜਦੋਂ ਸੋਚਦੇ ਨੇ ਨਾ, ਇਸ ਢੰਗ ਨੂੰ ਦੇਖਦੇ ਨੇ, ਪੀੜਾ ਤੇ ਉੱਥੇ ਵੀ ਹੁੰਦੀ।
ਜੀ।
ਹਾਂਜੀ, ਇਸ ਕਰਕੇ ਜੇ ਨਹੀਂ ਪੀੜਾ ਕਿਸੇ ਨੂੰ ਹੋ ਰਹੀ ਤੇ ਉਹ ਜਿਨ੍ਹਾਂ ਨੇ ਅੱਖਾਂ ਤੇ ਪੱਟੀਆਂ ਬੰਨੀਆਂ ਹੋਈਆਂ ਨੇ, ਜਿਨ੍ਹਾਂ ਦੇ ਸਾਹਮਣੇ ਪੰਥ ਦਾ ਸਿਧਾਂਤ ਨਹੀਂ ਹੈ, ਪੰਥ ਦਾ ਮਾਨ ਸਨਮਾਨ ਨਹੀਂ ਹੈ, ਪਦਵੀਆਂ ਜਾਂ ਪਦਵੀਆਂ ਤੇ ਬੈਠਣ ਵਾਲੇ ਸੇਵਾਦਾਰਾਂ ਪ੍ਰਤੀ ਜਿਨ੍ਹਾਂ ਦੇ ਮਨ ਵਿੱਚ ਕੋਈ ਅਦਬ ਜਾਂ ਸਤਿਕਾਰ ਨਹੀਂ ਹੈ, ਉਹਨੂੰ ਕੋਈ ਫਰਕ ਨਹੀਂ ਪਏਗਾ।
ਜੀ।
ਪਰ ਜਿਹੜਾ ਬਤੌਰ ਸਿੱਖ ਗੁਰੂ ਨੂੰ ਵੀ ਸਮਰਪਿਤ ਹੈ, ਗੁਰੂ ਪੰਥ ਦੀਆਂ ਸੰਸਥਾਵਾਂ ਨੂੰ ਵੀ ਸਮਰਪਿਤ ਹੈ ਤੇ ਪੰਥਕ ਸਾਡੇ ਜਾਬਤੇ ਜਿਹੜੇ ਤਖਤ ਸਾਹਿਬਾਨ ਨੇ ਉਹਨਾਂ ਨੂੰ ਵੀ ਸਮਰਪਿਤ ਹੈ ਤੇ ਜਥੇਦਾਰਾਂ ਨਾਲ ਵੀ ਉਹਦਾ ਸਤਿਕਾਰ ਭਰਿਆ ਵਿਹਾਰ ਹੈ।
ਜੀ ਜੀ
ਉਹਨਾਂ ਸਾਰੀਆਂ ਆਤਮਾ ਰੋਈਆਂ ਨੇ ਕਿ ਕਿੱਧਰ ਨੂੰ ਜਿਨ੍ਹਾਂ ਨੇ ਇਹ ਪ੍ਰਭੂ ਸਤਾ ਦੀ ਕਾਇਮੀ ਵਾਸਤੇ ਕੰਮ ਕਰਨਾ ਸੀ, ਅੱਜ ਪ੍ਰਭੂ ਸਤਾ ਨੂੰ ਮਸਲ ਕੇ ਤੇ ਆਪਣੇ ਧੜੇ ਵਾਸਤੇ ਪੁੱਠੇ ਲਟਕ ਗਏ ਨੇ।
ਜੀ ਜੀ ਜੀ। ਸੋ ਸਿੰਘ ਸਾਹਿਬ ਜੀ, ਸਵਾਲ ਅਗਲਾ ਹੈਗਾ ਕਿ ਵੀ ਸ਼੍ਰੋਮਣੀ akali dal ਦੇ ਜਿਵੇਂ ਕਾਰਜਕਾਰੀ ਪ੍ਰਧਾਨ ਬਲਵਿੰਦਰ ਸਿੰਘ ਭੂੰਦੜ ਸੀਗੇ, ਕਹਿੰਦੇ ਵੀ ਜਿਹੜਾ ਬਿਕਰਮਜੀਤ ਸਿੰਘ ਮਜੀਠੀਆ ਨੇ ਬਿਆਨ ਦਿੱਤਾ ਨਾ ਆਪਣਾ, ਕਹਿੰਦੇ ਵੀ ਉਹਨਾਂ ਨੂੰ ਸੁਖਬੀਰ ਬਾਦਲ ਦੇ ਨਾਲ ਖੜਨ ਦੀ ਬਜਾਏ ਉਹਨਾਂ ਨੇ ਸੁਖਬੀਰ ਬਾਦਲ ਦੀ ਪਿੱਠ ਦੇ ਵਿੱਚ ਛੁਰਾ ਮਾਰਿਆ।
ਜੀ
ਭੂੰਦੜ ਦਾ ਬੜਾ ਵੱਡਾ ਬਿਆਨ ਸੀਗਾ।
ਦੇਖੋ, ਉਹਦੇ ਬਾਰੇ ਇਹ ਵੀ ਟਿੱਪਣੀ ਨਾਲ ਕਰ ਕਿ ਉਹਨੂੰ ਕਿਸੇ ਨੇ ਪੁੱਛਿਆ ਪੱਤਰਕਾਰ ਨੇ, ਕਹਿੰਦੇ ਮੇਰਾ ਬਿਆਨ ਨਹੀਂ ਹੈ।
ਜੀ।
ਹਾਂਜੀ, ਉਹ ਵੀ ਲੱਗ ਰਿਹਾ ਕਿ ਜਿਹੜਾ ਇਹਨਾਂ ਦਾ akali dal ਦਾ ਵਿੱਚ ਧੜੇ ਦਾ ਜੋ ਕੋਈ ਹੈਗਾ ਇਹਨਾਂ ਦਾ ਮੀਡੀਆ ਵਿੰਗ ਹੈ, ਉੱਥੇ ਬਿਆਨ ਦੂਜੇ ਬੰਦਿਆਂ ਦੇ ਨਾਂ ਤੇ ਆਪੇ ਹੀ ਪ੍ਰਸਾਰਿਤ ਕਰ ਦਿੱਤੇ। ਸੰਬੰਧਿਤ ਬੰਦਾ ਜਿਹੜਾ ਉਹਨੂੰ ਪਤਾ ਨਹੀਂ ਹੁੰਦਾ ਕਿ ਮੇਰੇ ਨਾਂ ਦਾ ਬਿਆਨ ਜਾਰੀ ਹੋ ਗਿਆ।
ਜੀ
ਹਾਂਜੀ, ਤੇ ਮੁੜ ਕੇ ਕਈ ਬੰਦੇ ਚੁੱਪ ਕਰ ਜਾਂਦੇ ਨੇ, ਕਈ ਉੱਥੇ ਰੋਸ ਪ੍ਰਗਟ ਕਰਦੇ ਨੇ, ਕਈਆਂ ਨੂੰ ਕਹੀ ਜਾਂਦੀ, ਕਈ ਨਹੀਂ ਮੰਨੀ ਜਾਂਦੀ।
ਜੀ।
ਇਹ ਤਰ੍ਹਾਂ ਦੀ ਧਾਰਨਾ ਵੀ ਅੰਦਰ ਪੱਖ ਖਾਤੇ ਚੱਲ ਰਹੀ ਹੈ ਕਿ ਇੱਥੇ ਜਿਹੜਾ ਇੱਕ ਖਾਸ ਲੌਬੀ ਕੋਈ ਕੰਮ ਕਰਦੀ ਪਈ ਹੈ, ਜਿਹੜੀ ਦੂਜਿਆਂ ਦੇ ਨਾਵਾਂ ਤੇ ਬਿਆਨ ਜਾਰੀ ਕਰਕੇ ਜਿਹੜਾ ਹੈਗਾ ਉਹਨਾਂ ਬੰਦਿਆਂ ਨੂੰ ਉਲਝਾਉਣ ਤੇ ਫਸਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ।
ਜੀ
ਇਸ ਤਰ੍ਹਾਂ ਹੀ ਭੂੰਦੜ ਜੀ ਉਹਨਾਂ ਦੇ ਬਾਰੇ ਵੀ ਇਹੀ ਚਰਚਾ ਸੁਣਨ ਵਿੱਚ ਆਈ ਹੈ ਕਿ ਉਹਨਾਂ ਨੇ ਕਿਸੇ ਨੂੰ ਕਿਹਾ ਕਿ ਮੈਂ ਤੇ ਇਸ ਤਰ੍ਹਾਂ ਦਾ ਕੋਈ ਬਿਆਨ ਦਿੱਤਾ ਨਹੀਂ ਕਿ ਮੈਂ ਉਹਨਾਂ ਨੇ ਪਿੱਠ ਵਿੱਚ ਛੁਰਾ ਮਾਰਿਆ, ਤੇ ਇਹ ਬਿਆਨ ਪਰ ਵਿੱਚ ਬਿਆਨ ਜਿਹੜਾ ਉਹਨਾਂ ਦੇ ਧੜੇ ਦੇ ਵੱਲੋਂ ਕਿਤੇ ਨਾ ਕਿਤੇ ਘੁੰਮ ਰਿਹਾ ਤੇ ਉਹ ਬਹੁਤ ਖਤਰਨਾਕ ਹੈ।
ਜੀ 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 ਜੀ। ਸੋ ਸਿੰਘ ਸਾਹਿਬ ਜੀ, ਸਵਾਲ ਇੱਕ ਅੱਗੇ ਉੱਠਦਾ ਹੈਗਾ ਹੈ ਕਿ ਵੀ ਜਿਸ ਤਰ੍ਹਾਂ ਸਿੱਖ ਕੌਮ ਦੇ ਵਿੱਚ ਜਥੇਦਾਰਾਂ ਨੂੰ ਚੌਥੇ ਦਿਨ ਹੀ ਅਹੁਦੇ ਤੋਂ ਲਾਹ ਕੇ ਘਰ ਨੂੰ ਭੇਜ ਦਿੱਤਾ ਜਾਂਦਾ ਹੈ, ਜਾਂ SGPC ਦਾ ਜਿਹੜਾ ਪ੍ਰਧਾਨ ਅਸਤੀਫਾ ਦੇ ਦਿੰਦਾ ਹੈ, ਅਸਤੀਫਿਆਂ ਦੇ ਵੀ ਝੜੀ ਲੱਗਦੀ ਹੈ।
ਜੀ
ਸੋ ਇਹ ਜਿਹੜੀ ਸਾਜ਼ਿਸ਼ ਹੈਗੀ ਹੈ, ਇਹ ਕਿਹੜੇ ਲੋਕ ਹੈਗੇ ਨੇ ਪਿੱਛੇ ਜਿਸ ਕਰਕੇ ਸਾਰਾ ਕੁਝ ਸਿੱਖ ਕੌਮ ਦੇ ਨਾਲ ਇਹ ਘਟੀਆ ਵਰਤਾਰਾ ਵਰਤ ਰਿਹਾ?
ਦੇਖੋ, ਅਸੀਂ ਮੰਨ ਕੇ ਚੱਲਦੇ ਹਾਂ ਜਿਹੜੇ ਸਿਆਸਤਦਾਨ ਨੇ ਤੇ ਬਾਦਲ ਧੜੇ ਦੇ ਬੰਦੇ ਨੇ ਨਾ, ਇਹ ਸਾਰਾ ਕੁਝ ਇਹਨਾਂ ਦੀ ਵਜ੍ਹਾ ਕਰਕੇ ਹੋ ਰਿਹਾ।
ਜੀ ਜੀ।
ਐਡੀ ਵੱਡੀ ਨਮੋਸ਼ੀ ਪਹਿਲਾਂ ਕਦੇ ਵੀ ਨਹੀਂ ਆਈ। ਵਰਗੇ ਬੰਦਿਆਂ ਨੂੰ ਵੀ 50 ਸਾਲ ਤੋਂ ਵੱਧ ਦਾ ਸਮਾਂ ਹੋ ਗਿਆ ਅਸੀਂ ਧਾਰਮਿਕ ਖੇਤਰ ਵਿੱਚ ਸੇਵਾ ਦੇ ਰਹੇ ਹਾਂ।
ਜੀ
ਵਿੱਦਿਆ ਵੀ ਇਹਨਾਂ ਖੇਤਰ ਆਪਣੀ ਸ਼੍ਰੋਮਣੀ ਕਮੇਟੀ ਦੇ ਵਿੱਦਿਅਕ ਅਦਾਰੇ ਸ਼ਹੀਦ ਕਾਲਜ ਵਿੱਚ ਪੜ੍ਹੀ ਹੈ। ਉਸ ਤੋਂ ਬਾਅਦ ਲਗਾਤਾਰ ਤਖਤਾਂ ਨਾਲ ਸਾਡਾ ਸਿੱਧਾ ਰਾਬਤਾ ਹੈ, ਆਪ ਵੀ ਸੇਵਾਵਾਂ 'ਤੇ ਅਸੀਂ ਰਹੇ ਹਾਂ।
ਜੀ
ਪਰ ਜੋ ਹਾਲਾਤ ਅੱਜ ਬਣੇ ਨੇ, ਇਸ ਤਰ੍ਹਾਂ ਦੇ ਹਾਲਾਤ ਪਹਿਲਾਂ ਨਹੀਂ ਸਨ ਤੇ ਅਜੇ ਵੀ ਹਾਲਾਤ ਕਿੱਧਰ ਨੂੰ ਜਾਣਗੇ ਸਾਡੀ ਤੁਹਾਡੀ ਸਮਝ ਬਾਹਰ ਹੋਏ ਹੋਏ ਪਏ ਨੇ।
ਜੀ ਜੀ
ਅਸੀਂ ਤੇ ਕੱਲ੍ਹ ਅਰਦਾਸ ਕੀਤੀ ਹੈ ਪੰਥਕ ਦਲ ਦੇ ਸੰਗਠਨ ਕਿ ਆਓ ਕਿ ਅਕਾਲ ਤਖਤ ਦੀ ਪ੍ਰਭੂ ਸੱਤਾ ਜਿਹੜੀ ਹੈ ਇਹਨੂੰ ਜੋ ਸੰਭਾਲਣ ਲਈ ਪੂਰੇ ਪੰਥ ਦਾ ਇੱਕ ਪ੍ਰਬੰਧ ਹੋਵੇ ਇਹਦੇ ਉੱਤੇ ਕਿ ਕਰੇ।
ਹਾਂਜੀ
ਸ਼੍ਰੋਮਣੀ ਕਮੇਟੀ ਪੰਥ ਦੀ ਨੁਮਾਇੰਦਗੀ ਅੱਜ ਕੱਲ੍ਹ ਨਹੀਂ ਕਰਦੀ। ਇਹਦੇ ਪ੍ਰਬੰਧ ਤੋਂ ਜਿਹੜਾ ਮੁਕਤ ਪ੍ਰਬੰਧ, ਪੰਥਕ ਪ੍ਰਬੰਧ ਅਕਾਲ ਤਖਤ ਦਾ ਹੋਣਾ ਚਾਹੀਦਾ। ਦੂਜਾ ਕੀਤੀ ਹੈ ਕਿ ਜਥੇਦਾਰ ਦੀ ਨਿਯੁਕਤੀ ਲਈ, ਇਹਨਾਂ ਦੀ ਸੇਵਾ ਮੁਕਤੀ ਲਈ ਅਧਿਕਾਰ ਖੇਤਰ ਦਾ ਸਾਡਾ ਕੋਈ ਨਿਯਮਾਵਲੀ ਬਣਨੀ ਚਾਹੀਦੀ ਹੈ ਤਾਂ ਕਿ ਇਹ ਜੋ ਕੁਝ ਹੋ ਰਿਹਾ ਇਹ ਤੋਂ ਛੁਟਕਾਰਾ ਪਾਇਆ ਜਾ ਸਕੇ।
ਜੀ। ਜੀ। ਜੀ ਸਿੰਘ ਸਾਹਿਬ ਜੀ, ਜੀ ਜੀ ਸਿੰਘ ਸਾਹਿਬ ਜੀ, ਜਿਸ ਤਰ੍ਹਾਂ ਪੁਰਾਣੇ ਪੁਰਾਤਨ ਸਿਧਾਂਤ ਸੀਗੇ, ਨਿਯਮ ਸੀਗੇ, ਉਹ ਸਿਧਾਂਤ ਜਿਹੜੇ ਹੁਣ ਇੱਕ ਵਾਰੀ ਇਹਨਾਂ ਨੇ ਕਾਨੂੰਨ ਐਕਟ ਬਣਾ ਕੇ ਚੇਂਜ ਕੀਤੇ ਸੀਗੇ, ਉਹ ਐਕਟ ਦੁਬਾਰਾ ਨਹੀਂ ਸ਼ੁਰੂ ਕੀਤੇ ਜਾ ਸਕਦੇ?
ਇਸ ਤੋਂ ਸਿਵਾਏ ਕੋਈ ਹੱਲ ਨਹੀਂ ਹੈਗਾ ਜੀ। ਸਭ ਕੁਝ ਹੋ ਸਕਦਾ ਜੀ। ਉੱਥੇ ਫਿਰ ਆਏ ਗੱਲ ਤੇ ਨੀਅਤ, ਨੀਤੀ ਔਰ ਨੀਅਤ ਦੀ ਗੱਲ ਹੈਗੀ।
ਜੀ।
ਇਹ ਨੀਤੀ ਨੀਅਤਨ ਤੌਰ ਤੇ ਦੇਖੋ, ਸਾਨੂੰ 2000 ਦੇ ਵਿੱਚ ਜਥੇਦਾਰ ਵੇਦਾਂਤੀ ਜੀ ਨੇ ਇੱਕ ਆਦੇਸ਼ ਦਿੱਤਾ ਸ਼੍ਰੋਮਣੀ ਕਮੇਟੀ ਨੂੰ, ਇਸ ਕੰਮ ਲਈ ਨਿਯਮ ਬਣਾਓ।
ਜੀ।
ਹਾਂਜੀ, ਉਹਨਾਂ ਨੇ ਨਿਯਮ ਬਣਨ ਹੀ ਨਹੀਂ ਦਿੱਤੇ। ਸਬ ਕਮੇਟੀ ਜਨਰਲ ਉਸ ਵਿੱਚ ਮਤਾ ਵੀ ਹੋ ਗਿਆ, ਸਬ ਕਮੇਟੀ ਵੀ ਬਣ ਗਈ, ਉਹਨੂੰ ਅੱਗੇ ਤੁਰਨ ਹੀ ਨਹੀਂ ਦਿੱਤਾ।
ਜੀ। ਜੀ।
ਜਿਹੜੇ ਇੱਕ ਸੋ ਕਾਲ ਇਹ ਜਿਹੜੀ ਸਤਾ ਤੋਂ ਇੱਥੇ ਕਾਬਜ਼ ਧਿਰਾਂ ਨੇ, ਵੱਡੇ ਆਦਮੀ ਨੇ, ਉਹ ਨਹੀਂ ਚਾਹੁੰਦੇ ਕਿ ਇਹਨਾਂ ਕਿਤੇ ਕੋਈ ਅਧਿਕਾਰ ਜਿਹੜਾ ਕਿਸੇ ਵਿਅਕਤੀ ਹੋਵੇ ਤੇ ਜਾਂ ਉਹਨਾਂ ਦੀ ਹੋਂਦ ਨੂੰ ਕੋਈ ਚੈਲੰਜ ਕਰੇ।
ਜੀ।
ਇਹ ਬੜੇ ਆਪਣੇ ਆਪ 'ਚ ਵੱਡੇ ਵੱਡੇ ਸਾਡੇ ਪ੍ਰਸ਼ਨ ਨੇ।
ਜੀ।
ਦੇਖੋ, ਅਕਾਲ ਤਖਤ ਨੇ ਭੂਮਿਕਾ 25 ਸਾਲ ਪਹਿਲਾਂ ਵੀ ਨਿਭਾਈ ਹੋਈ ਹੈ।
ਜੀ।
ਉਸ ਸਮੇਂ ਦੁਖਾਂਤ ਭੋਗਿਆ ਸਾਰਿਆਂ ਨੇ ਕਿ ਗਿਆਨੀ ਪੂਰਨ ਸਿੰਘ ਜਿੱਥੇ ਮਰਜ਼ੀ ਬੈਠ ਕੇ ਉਹ ਆਪਣੇ ਹੁਕਮਨਾਮੇ ਜਾਰੀ ਕਰੀ ਜਾਂਦਾ ਸੀ।
ਹਾਂਜੀ।
ਹਜ਼ੂਰ ਸਾਹਿਬ ਜਾਂਦਿਆਂ ਜਾਂਦਿਆਂ ਉਹ ਜਾ ਕੇ ਤੀਸਰੇ ਤੋਂ ਉਹਨੇ ਹੁਕਮਨਾਮਾ ਜਾਰੀ ਕਰਕੇ ਸਾਰੀ ਕੌਮ ਨੂੰ ਚੱਕਰ 'ਚ ਪਾ ਦਿੱਤਾ ਸੀ।
ਜੀ।
ਇਸ ਕਰਕੇ ਅੱਜ ਦੇ ਹਾਲਾਤਾਂ ਨੂੰ ਦੇਖੋ, ਇਹਨਾਂ ਸੱਜਣਾਂ ਨੂੰ ਅੱਜ ਵੀ ਦੇ ਸਨਮੁਖ ਬਹਿਣਾ ਚਾਹੀਦਾ, ਆਪਣੇ ਅੰਦਰ ਝਾਤ ਮਾਰਨੀ ਚਾਹੀਦੀ ਕਿ ਜੋ ਅਸੀਂ ਕਰ ਰਹੇ ਹਾਂ, ਕੌਮ ਦਾ ਕਿੰਨਾ ਨੁਕਸਾਨ ਹੋ ਰਿਹਾ ਹੈ। ਸਾਨੂੰ ਆਪਣੇ ਕੀਤੇ ਤੋਂ ਪਛਤਾਵਾ ਕਰਕੇ ਕੌਮ ਨੂੰ ਰਾਹ ਦੇ ਦਈਏ। ਕੌਮੀ ਪੱਖ ਸਾਡਾ ਇੱਕ ਸੁਰਤਾ ਵਾਲਾ ਹੋਵੇ, ਇੱਕ ਸਾਰਤਾ ਵਾਲਾ ਹੋਵੇ, ਜਿੱਥੇ ਜੋ ਅਸੀਂ ਸੰਸਾਰ ਦੇ ਸਾਹਮਣੇ ਗੱਲਾਂ ਕਰਕੇ ਕੀ ਕਰ ਰਹੇ ਹਾਂ ਕਿ ਅਸੀਂ ਆਪਣੇ ਝੱਗਾ ਚੁੱਕ ਕੇ ਅਸੀਂ ਆਪਣੀ ਸ਼ਰਮਿੰਦਗੀ ਸੰਸਾਰ ਦੇ ਸਾਹਮਣੇ ਪੇਸ਼ ਕਰਦੇ ਜਾ ਰਹੇ ਹਾਂ।
ਜੀ। ਸੋ ਸਿੰਘ ਸਾਹਿਬ jathedar giani kewal singh Sahib ji, ਆਪ ਜੀ ਦਾ ਬਹੁਤ ਬਹੁਤ ਧੰਨਵਾਦ, ਆਪ ਨੇ ਜਾਣਕਾਰੀ ਦਿੱਤੀ ਹੈ।
ਸਭ ਦਾ ਧੰਨਵਾਦ ਜੀ। ਵਾਹਿਗੁਰੂ ਚੜ੍ਹਦੀ ਕਲਾ ਬਖਸ਼ੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।